ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਅੱਜ ਆਪਾਂ ਚੱਲੇ ਆਂ ਖੇਤਾਂ। ਦਿਹਾੜੀਦਾਰ ਲਾਏ ਹੋਏ ਸੀਗੇ ਘਾਹ ਕੱਢਣ ਵਾਸਤੇ ਤੇ ਪਨੀਰੀ 'ਚ ਪਾਣੀ ਜ਼ਿਆਦਾ ਹੋ ਗਿਆ ਤੇ ਪਨੀਰੀ 'ਚੋਂ ਪਾਣੀ ਕੱਢ ਕੇ ਆਣਾ। ਦਿਹਾੜੀਦਾਰ ਲੱਗੇ ਹੋਏ ਨੇ ਸਵੇਰ ਦੇ। ਦਿਹਾੜੀਦਾਰ ਸਵੇਰੇ 5 ਵਜੇ ਦੇ, 5:30 ਵਜੇ ਦੇ ਲੱਗੇ ਹੋਏ ਆ। ਤਾਂ ਹੁਣ ਉਹਨਾਂ ਦੀ ਚਾਹ ਦਾ ਟਾਈਮ ਹੋ ਗਿਆ ਸੀਗਾ। ਮੈਂ ਸੋਚਿਆ ਚਾਹ ਦੇ ਨਾਲ ਦੋ ਦੋ ਪਰੌਂਠੇ ਉਹਨਾਂ ਵਾਸਤੇ ਲੈ ਜਾਈਏ। ਰਾਤ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਗਈ। ਰਾਤ ਤਾਂ ਕੀ, ਸਵੇਰੇ 4, 4:30 ਵਜੇ ਬਾਰਿਸ਼ ਆਈ ਏ ਤੇ ਪਨੀਰੀ ਬੀਜੀ ਸੀਗੀ, 2-3 ਦਿਨ ਹੋ ਗਏ, ਉਹਦੇ 'ਚ ਖੜ੍ਹ ਗਿਆ ਪਾਣੀ ਤੇ ਪਨੀਰੀ 'ਚੋਂ ਪਾਣੀ ਵੀ ਕੱਢ ਕੇ ਆਣਾ। ਇਹ ਹੈ ਪਿੰਡ ਦੀ ਸਵੇਰ ਬਾਰਿਸ਼ ਹੋਣ ਤੋਂ ਬਾਅਦ। ਮੈਨੂੰ ਲੱਗਦਾ ਹੁਣ ਤਾਂ ਮੋਟਰਾਂ ਦਾ ਵੈਸੇ ਅੱਜ ਤਾਂ ਮੋਟਰ ਚਲਾਉਣ ਦੀ ਲੋੜ ਨਹੀਂ ਗੀ, ਹਜੇ ਵੀ ਬੱਦਲ ਹੈਗਾ, ਕੋਈ ਪਤਾ ਨਹੀਂ ਮੀਂਹ ਆ ਜੇ ਤਾਂ। ਪਰ ਇੱਕ ਵਾਰੀ ਤਾਂ ਪਾਣੀ ਖੜ੍ਹ ਗਿਆ, ਗਲੀਆਂ 'ਚ ਵੀ ਪਾਣੀ ਖੜ੍ਹ ਗਿਆ ਤੇ ਝੋਨੇ 'ਚ ਵੀ ਪਾਣੀ ਖੜ੍ਹ ਗਿਆ, ਕਿਆਰੇ ਫੁੱਲ ਹੋ ਗਏ ਨੇ। ਆ ਗਿਆ ਆਪਣਾ ਖੇਤਾਂ ਦਾ ਰਾਹ। ਅਕੈਡਮੀ ਸਕੂਲ, ਜਿੱਥੇ ਕਦੇ ਸ਼ੇਰੂ ਪੜ੍ਹਿਆ ਸੀਗਾ। ਸ਼ੇਰੂ, ਕਿੰਨੀਆਂ ਕਲਾਸਾਂ ਕੀਤੀਆਂ ਇੱਥੇ? 10 ਤੱਕ ਹੈ।
ਚਿੱਕੜ ਹੀ ਚਿੱਕੜ ਹੋ ਗਿਆ।
ਇਹ ਹੈ ਖੇਤ ਦਾ ਨਜ਼ਾਰਾ। ਸ਼ੇਰੂ, ਜਿਹੜੀ ਸਵੇਰੇ ਸਵੇਰੇ ਖੇਤਾਂ ਦੀ ਵਾਈਬ ਹੈ ਨਾ, ਤੇ ਉਧਰੋਂ ਮੀਂਹ ਪੈ ਕੇ ਹਟਿਆ ਹੋਵੇ ਤੇ ਬੱਦਲ ਹੋਵੇ। ਰਾਹ ਤੇ ਤਾਂ ਪਾਣੀ ਬਹੁਤ ਖੜ੍ਹਾ ਹੈ, ਕਈ ਥਾਵਾਂ ਤੇ ਖੱਡੇ ਨੇ ਨਾ, ਤੇ ਥੱਲੇ ਨਾ ਡਿੱਗ ਪਏ ਬੰਦਾ ਕਿਤੇ, ਝੋਨੇ 'ਚ ਜਾ ਪਏ। 90% ਮੈਂ ਕਿਤੇ ਵੀ ਜਾਂਦਾ ਤਾਂ ਸ਼ੇਰੂ ਮੇਰੇ ਨਾਲ ਹੀ ਹੁੰਦਾ ਹੈ।
Because we are brothers.
ਤੇ ਇੱਥੇ ਫੜਾਤੀ ਚਾਹ ਤੇ ਰੋਟੀ। ਤੇ ਹੁਣ ਆਪਾਂ ਚੱਲਦੇ ਆਂ ਮੋਟਰ ਤੇ, ਪਨੀਰੀ ਦਾ ਦੇਖਦੇ ਆਂ ਕੀ ਹਾਲ ਏ। ਮੋਟਰ ਤੇ ਪਹੁੰਚ ਚੱਲੇ ਆਂ।
ਪਨੀਰੀ 'ਚ ਪਾਣੀ ਵੈਸੇ ਇੰਨਾ ਜ਼ਿਆਦਾ ਤਾਂ ਨਹੀਂ ਗਾ। ਅਸੀਂ ਤਾਂ ਸੋਚਿਆ ਸੀ ਕਿ ਬਾਲਟੀਆਂ ਤੇ ਡੱਬਿਆਂ ਨਾਲ ਪਾਣੀ ਕੱਢਣਾ ਪਏਗਾ, ਪਰ ਨਹੀਂ, ਆਪਾਂ ਇੱਧਰੋਂ ਵੱਟ ਵੱਢ ਕੇ ਤੇ ਪਾਣੀ ਕਰਤਾ ਝੋਨੇ 'ਚ ਟਰਾਂਸਫਰ। ਜਾਂ ਹੁਣ ਪਾਣੀ ਕੱਢਣਾ ਵੀ ਪਿਆ ਤਾਂ ਕੋਈ ਥੋੜ੍ਹਾ ਬਹੁਤਾ ਹੀ ਕੱਢਣਾ ਪਊਗਾ। ਬੱਦਲ ਫਿਰ ਸਿਰ ਤੇ ਖੜ੍ਹਾ, ਕੋਈ ਪਤਾ ਨਹੀਂ ਆ ਜਾਏ ਤਾਂ। ਸੂਰਜ ਵੀ ਨਿਕਲਿਆ ਥੋੜ੍ਹਾ ਜਿਹਾ, ਫਿਰ ਛੁਪ ਗਿਆ। ਬਸ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਸਾਉਣ ਮਹੀਨਾ ਵੀ ਚੜ੍ਹ ਗਿਆ। ਸਾਉਣ ਮਹੀਨੇ ਦਾ ਪਹਿਲਾ ਮੀਂਹ ਪੈ ਚੁੱਕਿਆ ਸਵੇਰੇ ਸਵੇਰੇ, ਤੇ ਬਸ ਹੁਣ ਅੱਗੇ ਬਰਸਾਤਾਂ ਹੀ ਨੇ। ਹਾਂਜੀ, ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਸਾਡਾ ਛੋਟਾ ਜਿਹਾ ਵਲੌਗ ਪਸੰਦ ਆਊਗਾ। ਮੇਰੀ ਫਿਰ ਤੁਹਾਡੇ ਅੱਗੇ ਰਿਕੁਐਸਟ ਹੈ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓਜ਼ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਵੀ ਕਰਿਓ। ਤੁਸੀਂ ਸਾਨੂੰ ਐਡਵਾਈਸ ਵੀ ਦੇ ਸਕਦੇ ਹੋ ਕਮੈਂਟਾਂ 'ਚ ਵੀ ਸਾਨੂੰ ਨੈਕਸਟ ਵੀਡੀਓ ਕਿੱਥੇ ਜਾ ਕੇ ਬਣਾਉਣੀ ਚਾਹੀਦੀ ਹੈ, ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਉਸ ਪਲੇਸ ਤੇ ਜਾਈਏ ਤੇ ਵੀਡੀਓ ਬਣਾਈਏ, ਤੇ ਤੁਸੀਂ ਸਾਡੀ ਵੀਡੀਓ ਇੰਜੋਏ ਕਰੋ। ਧੰਨਵਾਦ ਜੀ।